ਸਤਿ ਸ੍ਰੀ ਅਕਾਲ ਜੀ ਜਿਆ ਨੂੰ ਮੀਤ ਕਰਨਾ ਤੁਸੀਂ ਬਿਲਕੁਲ ਬਤਿਆ ਹੋ ਕੇ ਰੱਤ ਨੂੰ ਚੜ੍ਹਦੀ ਕਲਾ 'ਚ ਰੱਖੇ ਇੱਥੇ ਜੀ ਸੁਖਬੀਰ ਬੱਦਲ ਨੂੰ ਕਿਹਾ ਜਾਂਦਾ ਪਿਆ ਕਿ ਲੱਗ ਗਈ ਅੱਗ ਤੇ ਸੁਖਬੀਰ ਬੱਦਲ ਨੇ ਇੱਥੇ ਦਿੱਤਾ ਇਹ ਜਵਾਬ ਭਗਵਤ ਮਾਨ ਨੇ ਆਪਣੀ ਸਪੀਚ ਦੇ ਵਿੱਚ ਸੁਖਬੀਰ ਬੱਦਲ ਦੇ ਬਾਰੇ ਵਿੱਚ ਬਹੁਤ ਐਮ ਕਿਸਮ ਦੀਆਂ ਗੱਲਾਂ ਕੀਤੀਆਂ ਸਨ ਜਿੰਨੂੰ ਲੈ ਕੇ ਉਹ ਸੁਖਬੀਰ ਬੱਦਲ ਜਿਹੜਾ ਬਹੁਤ ਠੀਕ ਹੈ ਪਹਿਲੇ ਤਰੀਕੇ ਨਾਲ ਜਿਹੜਾ ਉਹਨੇ ਗਰਜਣਾ ਸ਼ੁਰੂ ਕਰ ਦਿੱਤਾ ਤੇ ਹੁਣ ਪੰਡਾਲ ਦੇ ਸਾਹਮਣੇ ਉਹਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਐਥੇ ਨਾਲ ਉਹਨੇ ਭਗਵਤ ਮਾਨ ਦੇ ਬਾਰੇ ਵਿੱਚ ਕੀ ਗੱਲਾਂ ਕੀਤੀਆਂ ਨੇ ਉਹਦੇ ਬਾਰੇ ਵਿੱਚ ਪੋਲ ਖੋਲਿਆ ਨੇ ਤੇ ਕੀ ਕਹਿੰਦਾ ਪਿਆ ਵੀਡੀਓ ਤੁਸੀਂ ਆਖਰ ਤੱਕ ਦੇਖਣੀ ਹੈ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ ਸੋ ਚਲਦੇ ਆਂ ਦੇਖਦੇ ਆਂ ਵੀਡੀਓ लेट्स ਗੋ ਆ ਜਿਹੜਾ ਨਵਾਂ ਚੁੱਲਾ ਤਲ ਜਿਹੜਾ ਨਾਲ ਉਥੇ ਚੁੱਲਾ ਲਈ ਬੈਠਾ ਹੈ ਤੇ ਗੈਸ ਤੁਸੀਂ ਦੇਖ ਲਓ ਇਹ ਕੋਈ ਪੰਡਾਲ ਹੈ ਆ ਆ ਜਾ ਕੇ ਤੁਹਾਡੀ ਦਾਣਾ ਮੰਡੀ ਚ ਇੱਕੋ ਹੀ ਪੰਡਾਲ ਹੈ ਉੱਥੇ ਹੀ ਆਮ ਆਦਮੀ ਪਾਰਟੀ ਦਾ ਇਕੱਠ ਹੈ ਤੇ ਉੱਥੇ ਹੀ ਇਹਨਾਂ ਦਾ ਇੱਕੋ ਹੀ ਪੰਡਾਲ ਅੱਜ ਕੱਲ ਕਿਤੇ ਦੇਖਿਆ ਦੁਨੀਆਂ ਤੇ ਅਸੀਂ ਆਸ ਵਿੱਚ ਦੋ ਸਿਆਸੀ ਪਾਰਟੀਆਂ ਇੱਕੋ ਹੀ ਪੰਡਾਲ ਚ ਕੰਮ ਕਰ ਆ ਤੁਹਾਡੇ ਲੰਗਵਾਲੇ ਕਿਉਂਕਿ ਇਹ ਨਮਾਜ਼ ਚੁੱਲਾ ਬਣਾਇਆ ਇਹਨਾਂ ਨੇ ਤਾਲ ਕਾਲੀ ਦਲ ਨੂੰ ਖਤਮ ਕਰਨ ਵਾਸਤੇ ਤੁਹਾਡੀ ਪਾਰਟੀ ਪੰਜਾਬੀਆਂ ਦੀ ਪਾਰਟੀ ਨੂੰ ਖਤਮ ਕਰਨ ਵਾਸਤੇ ਪਰ ਮੈਂ ਕਹਣਾ ਆ ਜਿੰਨੇ ਵੀ ਗਏ ਆ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹਣਾ ਕਿਉਂਕਿ ਇਹਨਾਂ ਨੇ ਨਾ ਕੰਮ ਕੀਤਾ ਨਾ ਕਰਨ ਦਿੱਤਾ ਆ ਚਾਹੁੰਦੇ ਸੀ ਕਿਵੇਂ ਨਾ ਕਿਵੇਂ ਸਮਝੌਤਾ ਕਰਕੇ ਸਾਨੂੰ ਮੰਤਰੀ ਬਣਾ ਦਿਓ ਸਾਨੂੰ ਰਾਜ ਸਭਾ ਬਣਾ ਦਿਓ ਮੈਂ ਉਹਨਾਂ ਨੂੰ ਸਿੱਧੀ ਗੱਲ ਕਹੀ ਮੈਂ ਪਰਮਿੰਦਰ ਢੀਂਟਸਾ ਨੂੰ ਚੰਦੂ ਮਾਹਰਾ ਸਾਹਿਬ ਨੂੰ ਰਖੜਾ ਸਾਹਿਬ ਨੂੰ ਸਾਰਿਆਂ ਨੂੰ ਵੀ ਗੱਲ ਕਹੀ ਕਿ ਮੈਂ ਕਾਲੀ ਦਲ ਦਾ ਪ੍ਰਧਾਨ ਜਦੋਂ ਤੱਕ ਤੁਸੀਂ ਰੱਖੋਗੇ ਮੈਂ ਪੰਜਾਬ ਦੇ ਖਿਲਾਫ ਕੋਈ ਵੀ ਕਦਮ ਹੋਏ ਮੈਂ ਉਹਦੇ ਸਾਹਮਣੇ ਗੁੱਡਾ ਨਹੀਂ ਡੇਕੂਗਾ ਹੁਣ ਕਾਂਗਰਸੀ ਕਹਿੰਦੇ ਕਿ ਕਾਲੀ ਦਲ ਨੇ ਬੇਅਦਬੀ ਕੀਤੀ ਹੈ ਕਿਹੜੇ ਕਾਂਗਰਸੀ ਜਿਨ੍ਹਾਂ ਨੇ ਟੈਂਕਾਂ ਤੋਪਣਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਾਂ ਉਹਨਾਂ ਦੀ ਗੱਲਾਂ 'ਚ ਆਗੇ ਜਿਨ੍ਹਾਂ ਨੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ ਉਹਨਾਂ ਦੀ ਗੱਲਾਂ 'ਚ ਆਗੇ ਆਪਾਂ ਝਾੜੂ ਵਾਲਿਆਂ ਦੇ ਗੱਲਾਂ ਚਾਗੇ ਏਜੰਸੀਆਂ ਦੀ ਗੱਲਾਂ ਚਾਗੇ ਜੇ ਤੁਸੀਂ ਮੈਂ ਕਹਿਣਾ ਚਾਹਣਾ ਜੇ ਬੇਅਦਬੀਆਂ ਦੀ ਅਸਲੀ ਇਨਕੁਆਰੀ ਹੋਏ ਆ ਝਾੜੂ ਵਾਲੇ ਨਿਕਲਦੇ ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀੋਂ ਫੜਿਆ ਕੇਸ ਚੱਲਿਆ ਤੇ ਮਲੇਰ ਕੋਰਟ ਲਈ ਅਦਾਲਤ ਵਿੱਚ ਕੇਸ ਕੌਣ ਲੜ ਰਿਹਾ ਹਰਪਾਲ ਚੀਮਾ ਇਥੋਂ ਦਾ ਐਮਐਲਏ ਮੰਤਰੀ ਉਹ ਵਕੀਲ ਹੈ ਬੇਅਦਬੀ ਉਹਦੇ ਹੱਕ ਚ ਆਇਆ ਹੈ ਕਿਦਰ ਕੇ ਦਾਦੂ ਵਾਲ ਸਾਹਿਬ ਕਿੱਧਰ ਗਏ ਮੰਡ ਸਾਹਿਬ ਕਿੱਧਰ ਗਏ ਦੂਜੇ ਸਾਹਿਬ ਜਿਹੜੇ ਉਦੋਂ ਅੱਗ ਲਾਉਂਦੇ ਸੀ ਪੰਜਾਬ ਨੂੰ ਅੱਗ ਲਾਉਂਦੇ ਸੀ ਹੁਣ ਕਿਉਂ ਚੁੱਪੇ ਕੇਜਰੀਵਾਲ ਨੇ ਸਸੋਡਿਆ ਨੂੰ ਚੰਡੀਗੜ੍ਹ ਹੀ ਬਿਠਾਤਾ ਕੇਜਰੀਵਾਲ ਨੇ ਮੁਹੱਲੀ ਆਪਣੀ ਕੋਠੀ ਲੈ ਲਈ ਨਵੀਂ 40 ਕਰੋੜ ਰੁਪਏ ਸਰਕਾਰ ਦਾ ਲਾ ਕੇ ਕੋਠੀ ਤਿਆਰ ਕਰ ਲਈ ਜਿੱਥੇ ਮੁਹੱਲੀ ਰਹਿੰਦਾ ਕੇਜਰੀਵਾਲ ਸਸੋਡਿਆ ਮੁੱਖ ਮੰਤਰੀ ਦੀ ਕੋਠੀ ਦੇ ਨਾਲ ਰਹਿੰਦਾ ਆ ਜਿਹੜੇ ਅਖਤਿਆਰ ਹੈ ਜੇ ਤੁਸੀਂ ਦੇਖਦੇ ਹਰ ਕੰਧ 'ਚ ਲੱਗੇ ਐ ਇੱਥੇ ਨਹੀਂ ਲੱਗੇ ਤੁਸੀਂ ਤਾਮਿਲ ਲਾਡੂ ਚਲੇ ਜਾਓ ਕੇਰਲਾ ਚਲੇ ਜਾਓ ਉੱਥੇ ਵੀ ਕੰਧਾਂ ਤੇ ਤੇ ਬੋਰਡਾਂ ਤੇ ਕੇਜਰੀਵਾਲ ਦੀ ਫੋਟੋ ਲੱਗੀ ਐ ਆਮ ਆਦਮੀ ਪਾਰਟੀ ਦੀ ਪੈਸਾ ਥੋੜਾ ਲੱਗ ਰਿਹਾ ਐ 1000 ਕਰੋੜ ਰੁਪਇਆ ਹਰ ਸਾਲ ਆਸ਼ਟਿਹਾਰਾਂ ਦੇ ਹਿੰਦੁਸਤਾਨ ਦੇ ਕੋਨੇ ਕੋਨੇ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਸਤੇ ਲਾ ਰਹੇ ਐ ਤੇ ਕਹਿੰਦੇ ਐ ਸਾਡੇ ਕੋਲੇ 1000 ਰੁਪਿਆ ਦੇਣ ਵਾਸਤੇ ਪੈਸਾ ਹੈ ਨਹੀਂ ਆਟਾ ਦਲ ਬੰਦ ਕਰ ਦਿੱਤਾ ਉਹਨੂੰ ਦੇਣ ਵਾਸਤੇ ਪੈਸਾ ਹੈ ਨਹੀਂ ਡਿਵੈਲਪਮੈਂਟ ਕਰਨ ਵਾਸਤੇ ਪੈਸਾ ਹੈ ਨਹੀਂ ਪਰ 4000 ਕਰੋੜ ਖਰਚਣ ਵਾਸਤੇ ਹੈਗਾ ਅਜਰਾ ਕੇਜਰੀ ਵਾਲਾ ਹੈ ਤਕਰੀਬਨ 200 ਪੁਲਸ ਵਾਲਾ ਪੰਜਾਬ ਦਾ ਦਿੱਲੀ ਇਹਦੀ ਰੱਖਿਆ ਵਾਸਤੇ ਹੈ ਪੰਜਾਬ ਦਾ ਹੈਲੀਕਾਪਟਰ ਪੰਜਾਬ ਦੀ ਗੱਲਾਂ ਜਿੱਥੇ ਹਿੰਦੁਸਤਾਨ ਜਾਂਦਾ ਹੈ ਖਰਚਾ ਪੰਜਾਬ ਸਰਕਾਰ ਭਰਦੀ ਹੈ ਇਹ ਸ਼ੋਅ ਕਰਦੇ ਆ ਮੈਂ ਬੇਨਤੀ ਕਰਨਾ ਆਇਆ ਇਸ ਕਰਕੇ ਕਿਉਂਕਿ ਸੰਗਰੂਰ ਇੱਕ ਹੈਜਾ ਜ਼ਿਲ੍ਹਾ ਸੰਗਰੂਰ ਬਣਾ ਲਾ ਸਰਕਾਰਾਂ ਤੁਸੀਂ ਬਣਾਉਣਿਓ ਤੁਸੀਂ ਤੂਫਾਨ ਖੜਾ ਕਰਦੇ ਹੋ ਜਿਹੜਾ ਪੂਰੇ ਹਿੰਦੁਸਤਾਨ ਚ ਪੰਜਾਬ ਚ ਫੈਲ ਜਾਂਦਾ ਐ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਾਲੀ ਦਲ ਦਾ ਤੂਫਾਨ ਖੜਾ ਕਰਦੇ ਹੋ ਬਚਣਾ ਜੇ ਆਪਾਂ ਬਚਣਾ ਬੋਲੇ ਸੋ ਨਿਹਾਲ ਅੱਜ ਮੈਂ ਜਦੋਂ ਆ ਰਿਹਾ ਸੀ ਅੱਜ ਜਦੋਂ ਮੈਂ ਆ ਰਿਹਾ ਸੀ ਅੱਜ ਜਦੋਂ ਮੈਂ ਆ ਰਿਹਾ ਸੀ ਜਦੋਂ ਮੈਂ ਲੌਂਗ ਵਾਲ ਪਿੰਡ 'ਚ ਪੜਿਆ ਤੇ ਬੱਸਾਂ ਦੀਆਂ ਲਾਈਨਾਂ ਦੇਖੀਆਂ ਲੋਕਾਂ ਦੇ ਵਰਕਰਾਂ ਦਾ ਜੋਸ਼ ਦੇਖਿਆ ਜਿੱਥੋਂ ਜਾ ਰਿਹਾ ਸੀ ਵਰਕਰ ਰੁਕ ਰੁਕ ਕੇ ਹੱਥ ਮਲਾ ਰਹੇ ਸੀ ਮੇਰੇ ਨਾਲ ਕੋਈ ਦਿੱਲੀੋਂ ਮੰਦਾ ਆਇਆ ਮੈਂ ਕਿ ਅਗਲੀ ਸਰਕਾਰ ਬਣੂਗੀ ਅਕਾਲੀ ਦਲ ਦੀ ਕਿਉਂਕਿ ਸੰਗਰੂਰ ਵਾਲਿਆਂ ਨੇ ਫੈਸਲਾ ਕਰ ਲਿਆ ਹੁਣ ਤਾਂ ਪੱਕੀ ਬਣ ਜਾਣੀ ਆ ਯਾਰ ਯਾਦ ਕਰੋ ਅਕਾਲੀ ਦਲ ਦੀ ਸਰਕਾਰ ਮੈਂ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹਣਾ ਥੋਡੇ ਇੱਥੇ ਟਿਊਬਲ ਕਨੈਕਸ਼ਨ ਸਾਰਿਆਂ ਨੇ ਥੋਡੇ ਕੋਲੇ ਟਿਊਬਲ ਕਨੈਕਸ਼ਨ ਆ ਨਾ ਮਾਦ ਨੂੰ ਇੰਨਾ ਕਹਿਣਾ 15 ਲੱਖ ਟਿਊਬਵਲ ਕਨੈਕਸ਼ਨ ਪੰਜਾਬ ਦੇ ਆ ਸਾਡੇ 13.5 ਲੱਖ ਅਕਾਲੀ ਦਲ ਨੇ ਦਿੱਤੇ ਆ ਪਰ ਮੈਂ ਹੁਣ ਕਹਿਣਾ ਚਾਹਣਾ ਜਿਹੜੇ ਮੇਰੇ ਵੀਰਾਂ ਕੋਲ ਟਿਊਬਵਲ ਕਨੈਕਸ਼ਨ ਨਹੀਂ ਹੈ ਅਕਾਲੀ ਦਲ ਦੀ ਸਰਕਾਰ ਬਣਾ ਦਿਓ 1.5 ਸਾਲ ਰਹਿ ਗਿਆ ਪਹਿਲੇ ਹੀ ਹਫਤੇ ਸਾਰਿਆਂ ਨੂੰ ਟਿਊਬਵਲ ਕਨੈਕਸ਼ਨ ਦੇ ਦਾਂਗੇ ਆਟਾ ਦਾਲ ਸਕੀਮ ਬੰਦ ਕਰਤੀ ਇਹਨਾਂ ਨੇ ਆ ਜਿਹੜਾ ਕਣਕਾਰੀਆ ਸੈਂਟਰ ਦੀ ਐ 8 ਪੰਜਾਬ ਵਾਲਿਆਂ ਨੇ ਤੇਰੇ ਜਿਸ ਦਿਨ ਸਰਕਾਰ ਸ਼ਾਲੂ ਹੋ ਗਈ ਉਸੇ ਦਿਨ ਤੋਂ ਫਿਰ ਤੋਂ ਆਟਾ ਦਾਲ ਸਕੀਮ ਸ਼ੁਰੂ ਹੋਊਗੀ ਫਿਰ ਤੋਂ ਸ਼ਗਨ ਮਿਲਨੇ ਸ਼ੁਰੂ ਹੋਣਗੇ ਫਿਰ ਤੋਂ ਲੜਕੀਆਂ ਨੂੰ ਸਾਈਕਲ ਦਿੱਤੇ ਜਾਣਗੇ ਪੜਨ ਵਾਸਤੇ ਤੇ ਵੱਡੀ ਗੱਲ ਕਰਦਾ ਹੈ ਵੱਡੇ ਬਾਦਲ ਸਾਹਿਬ ਨੇ ਐਸਸੀ ਬੱਚਿਆਂ ਨੂੰ ਪੜਾਉਣ ਵਾਸਤੇ 600 ਕਰੋੜ ਰੁਪਏ ਲਾਉਂਦੇ ਸੀ ਕਾਲਜਾਂ ਵਿੱਚ ਪੜ੍ਹਾਈ ਮੁਫਤੀ ਜਿਹੜੀ ਆ ਕਾਂਗਰਸ ਤੇ ਝਾੜੂ ਵਾਲੇ ਬੰਦ ਕਰ ਦਿੱਤੀ ਐਸੀ ਬੱਚਿਆਂ ਨੂੰ ਮੈਂ ਵਿਸ਼ਵਾਸ ਦੋਣਾ ਹੈ 1.5 ਸਾਲ ਰਹਿ ਗਿਆ ਉਹਦੇ ਬਾਅਦ ਸਰਕਾਰ ਆਉਣ ਤੇ ਸਾਰਿਆਂ ਬੱਚਿਆਂ ਦੀ ਕੋਈ ਵੀ ਕਾਲਜ ਹੋਏ ਪੜ੍ਹਾਈ ਮੁਫਤ ਹੋਊਗੀ ਬੋਲ ਸੁਨਹਿਾਰ ਅੱਲਾਹ ਅਕਬਰ ਜਿਵੇਂ ਬਾਪੂ ਬਾਦਲ ਮੈਡੀਕਲ ਕਾਰਡ ਦਿੰਦੇ ਸੀ ਇਦਨਾਂ ਤੁਸੀਂ 5-7 ਲੱਖ ਦਾ ਇਲਾਜ ਕਿਤੇ ਮਰਜ਼ੀ ਹਸਪਤਾਲ ਕਰਾ ਸਕਦੇ ਸੀ ਤੇ ਉਹ ਬੰਦ ਕਰ ਦਿੱਤਾ ਉਹ ਫਿਰ ਤੋਂ ਚਾਲੂ ਹੋਊਗਾ ਫਿਰ ਤੋਂ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਹੋਣਗੇ ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਜਿਹੜੇ ਸਰਪੰਚ ਵੀ ਬਣਿਆ ਕੁਛ ਵੀ ਬਣਿਆ ਇਹਨਾਂ ਤੋਂ دیਵਾਨੀ ਨਹੀਂ ਲੈਣੀ ਆਪਾਂ ਇਹਨਾਂ ਝਾੜੂ ਵਾਲਿਆਂ ਤੋਂ دیਵਾਨੀ ਨਹੀਂ ਲੈਣੀ ਮੈਂ ਤੁਹਾਨੂੰ ਇਹ ਨਾਂ ਦੇ ਦੇਣਗੇ ਦੇਣਗੇ ਵੀ ਨਹੀਂ ਮਦਰ ਪਰ ਮੈਂ ਤੁਹਾਨੂੰ ਇਹਨਾਂ ਦਾ ਦਲਦਨਾ ਦੇਲ ਸਾਲ ਬਾਅਦ ਚਾ ਪੂਰੇ ਕਰ ਦੂੰਗਾ ਚਾ ਪੂਰੇ ਕਰ ਦੂੰਗਾ ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ ਆ ਜਿਹੜੇ ਮਾੜੇ ਲੀਡਰ ਐ ਇਹਨਾਂ ਦੀ ਨੀਅਤ ਦੀ ਕਮੀ ਐ ਜਦੋਂ ਬਾਦਲ ਸਾਹਿਬ ਸੀ ਮੁੱਖ ਮੰਤਰੀ ਅਸੀਂ ਕਿਤੇ ਨਹੀਂ ਗਿਆ ਖਜ਼ਾਨਾ ਖਾਲੀ ਐ ਤੁਸੀਂ ਕਹਿੰਦੇ ਸੀ ਸਾਨੂੰ ਸੜਕ ਬਣਾ ਦਿਓ ਵੱਡੀਆਂ ਸੜਕਾਂ ਬਣਾ ਦਿਆਂ ਅਸੀਂ ਇੱਕ ਗੱਲ ਦੱਸਿਓ ਅੱਜ ਤੱਕ ਜੋ ਵੀ ਮੈਂ ਕਿਹਾ ਪੂਰਾ ਕੀਤਾ ਕਿ ਨਹੀਂ ਜੇ ਮੈਂ ਕਿ ਯਾਦ ਕਰੋ ਮੈਂ ਤੁਹਾਨੂੰ ਵਾਅਦਾ ਕੀਤਾ ਸੀ ਬਿਜਲੀ ਆਮ ਆਮ ਕਰ ਦੂੰਗਾ ਆ ਥਰਮਲ ਪਲੈਂਟ ਬਣਾ ਕੇ ਆਮ ਆਮ ਕਰਤੀ ਕਿ ਨਹੀਂ ਮੈਂ ਤੁਹਾਨੂੰ ਕਿਹਾ ਸੀ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ 4 ਤੇ 6 ਲੈਂਦੀਆਂ ਸੜਕਾਂ ਨਾਲ ਜੋੜ ਦੂੰਗਾ ਜੋੜ ਤਿਆਂ ਕਿ ਨਹੀਂ ਅਸੀਂ ਤੁਹਾਨੂੰ ਕਿਹਾ ਸੀ ਕਿ ਥੋੜੀ ਜਿਹੜੀਆਂ ਜਿੰਨੀਆਂ ਇੱਥੇ ਗਰੀਬਾਂ ਵਾਸਤੇ ਸਕੀਮਾਂ ਸਾਰੀਆਂ ਬਾਦਲ ਸਾਹਿਬ ਨੇ ਕਿਹਾ ਸੀ ਲਾਗੂ ਕਰਾਂਗੇ ਤੇ ਪਹਿਲੇ ਦਿਨੀ ਲਾਗੂ ਕੀਤੀਆਂ ਇਹਨਾਂ ਵਾਂਗੂ ਲਾਰੇ ਨਹੀਂ ਪਾਏ ਤੁਸੀਂ ਦੇਖ ਲਓ ਖਾਲਸਾ ਪੰਥ ਦੀ ਯਾਦਗਾਰਾਂ ਕਿੰਨੀਆਂ ਬਣਾਈਆਂ ਸਾਰੇ ਧਰਮਾਂ ਦੇ ਜਿਹੜੇ ਪਵਿੱਤਰ ਸਥਾਨ ਹੈ ਸ਼੍ਰੋਮਣੀ ਕਾਲੀ ਦਲ ਨੇ ਸਜਾਏ ਜਦੋਂ ਕੋਈ ਹਾਦਸਾ ਹੁੰਦਾ ਸੀ ਜਾਂ ਕੋਈ ਨੁਕਸਾਨ ਹੁੰਦਾ ਸੀ ਬਾਪੂ ਬਦਲ ਆਪ ਜਾਂਦੇ ਸੀ ਅੱਜ ਮੈਨੂੰ ਫਿਰ ਤੋਂ ਦੁੱਖ ਲੱਗ ਰਿਹਾ ਹੈ ਅੱਜ ਘੱਗਰ ਨਾਲ ਪਾਣੀ ਕਈ ਜ਼ਿਲ੍ਹਿਆਂ 'ਚ ਉੱਤੇ ਆ ਗਿਆ ਫਾਜ਼ਿਲਕਾ ਪਾਣੀ ਕਿਸਾਨ ਡੁੱਬ ਗਏ ਸੁਲਤਾਨਪੁਰ ਹਲਕੇ 'ਚ ਕਿਸਾਨਾਂ ਦਾ ਬੁਰਾ ਹਾਲਾ ਪਾਣੀ ਆ ਗਿਆ ਨਦੀ ਦਾ ਪਰ ਭਗਵਾਨਤਮਾਨ ਨਹੀਂ ਦਿਖਾਈ ਇਹਨਾਂ ਦੇ ਮੰਤਰੀ ਕੋਈ ਦਿਖਾਈ ਨਹੀਂ ਦੇ ਰਿਹਾ ਆ ਕੀ ਕਹਿੰਦੇ ਹੁੰਦੇ ਸੀ ਕਿ ਜਦੋਂ ਨੁਕਸਾਨ ਹੋਊਗਾ ਤੁਹਾਨੂੰ ਪੁੱਛਾਂਗੇ ਵੀ ਨਹੀਂ ਜਿੰਨੇ ਘਰੇ ਤੁਹਾਡੇ ਕੁੱਤੇ ਮੁਰਗੀਆਂ ਹ ਕੁਝ ਵੀ ਹੈ ਸਾਰਿਆਂ ਦਾ ਮੁਆਵਜ਼ਾ ਦੇਵਾਂਗੇ ਕਹਿੰਦਾ ਸੀ ਨਾ ਤੁਹਾਡੇ ਭਗਵੰਤ ਮਾਨ ਹੁਣ ਕਿੱਧਰ ਗਿਆ ਹੁਣ ਤੂੰ ਆਪ ਹੀ ਨਹੀਂ ਦਿਖਦਾ ਪੀਤੀ ਖਾਦੀ ਪੀਚੇ ਕਿੱਧਰ ਗਿਆ ਐਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਚਾ ਲੋ ਪੰਜਾਬ ਨੂੰ بڑے ਲੋਕ ਫਿਰ ਤੋਣਗੇ ਤੁਹਾਡੇ ਕੋਲੇ ਕੋਈ ਕਹੂਗਾ ਮੈਂ ਪਤਾ ਨਹੀਂ ਕੀ ਖਾਲਸਾ ਕੌਮ ਦਾ ਲੀਡਰ ਐ ਸੰਗਰੂਰ ਵਾਲਿਆ ਜਦੋਂ ਆਪਾਂ ਰਿਸ਼ਤਾ ਵੀ ਕਰਦੇ ਆ ਨਾ ਬੜਾ ਸੋਸ ਸਮਝ ਕੇ ਪਰਿਵਾਰ ਚ ਹੁੰਦੇ ਆ ਪਿਛੋਕੜ ਦੇਖਦੇ ਆ ਆਪਾਂ ਆਪਣੀ ਜਾਨ ਦੇ ਰਹੇ ਆ 5 ਸਾਲ ਵਾਸਤੇ ਬਿਗੈਰ ਦੇਖੇ ਬਿਗੈਰ ਦੇਖੇ ਸਮਝੇ ਆਪਾਂ 5 ਸਾਲ ਆ ਝਾੜੂ ਵਾਲੋਂ ਨੂੰ ਖਰਾਬ ਕਰਤੇ ਉਦੋਂ ਪਹਿਲੇ ਕਾਂਗਰਸ ਆਪਾਂ ਨੂੰ ਪਤਾ ਸੀ ਕੈਪਟਨ ਮਨਿੰਦਰ ਸਿੰਘ ਨੇ ਕੁਝ ਨਹੀਂ ਕਰਨਾ ਪਰ ਤਾਂ ਗੱਲਾਂ ਫਿਰ ਤੋਂ ਆ ਗਈ ਹੁਣ ਵੀ ਕਈ ਆਉਣਗੇ ਕੋਈ ਦੁਬਈਉ ਆ ਜਾਂਦਾ ਹੈ ਗੋਲ ਪੱਗ ਬਣ ਲੈਂਦਾ ਆਪ ਉਹਦੇ ਘਰ ਚ ਸਾਰੇ ਨਸ਼ੇ ਹੁੰਦੇ ਆ ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ ਤੇ ਕੌਮ ਮਗਰ ਲੱਗ ਜਾਂਦੀ ਹੈ ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ ਹੈ ਕਿੰਨੀ ਦੇਰ ਆਪਾਂ ਇਹਦਾ ਕੰਮ ਕਰਾਂਗੇ ਆਪਣੀ ਜ਼ਿੰਮਵਾਰੀ ਹੈ ਆਪਣੀ ਪੰਜਾਬ ਸੂਬਾ ਆਪਣੀ ਜ਼ਿੰਮਵਾਰੀ ਆ ਯਾਰ ਆਪਣੇ ਬਜ਼ੁਰਗਾਂ ਨੂੰ ਪੁੱਛੋ ਜਿਹੜੇ ਨੌਜਵਾਨ ਬੱਚੇ ਐ ਆਪਣੇ ਬਜ਼ੁਰਗਾਂ ਨੂੰ ਆਪਣੇ ਮਾਤਾ ਨੂੰ ਪੁੱਛੋ ਜੇ ਤੁਸੀਂ ਉਦੋਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਕਿਹਨੂੰ ਵੋਟ ਪਾਉਣੀ ਐ ਸਿਰ ਝੁਕਾ ਕੇ ਕਹਿੰਦੇ ਹੁੰਦੇ ਸੀ ਤੱਕੜੀ ਨੂੰ ਗੁਰੂ ਦੀ ਤੱਕੜੀ ਨੂੰ ਵੋਟ ਪਾਉਣੀ ਐ ਉਸ ਸਪਿਰਿਟ ਵਾਪਸ ਲੈ ਕੇ ਆਓ ਜੇ ਬਚਣਾ ਪੰਜਾਬ ਨੇ ਬਚਣਾ ਉਹ ਸਪਿਰਿਟ ਲੈ ਕੇ ਆਓ ਆ ਦੇਖੋ ਕਿੰਨੀ ਵੱਡੀ ਥੋੜੀ ਤਾਕਤ ਨੇ ਜਿੱਤ ਕਰਾਈ ਆ ਕੇਜਰੀਵਾਲ 65000 ਕਿਲਾ ਥੋੜਾ ਲੈਣਾ ਚਾਹੁੰਦਾ ਸੀ ਬਿਲਡਰਾਂ ਨਾਲ ਸੌਦਾ ਹੋ ਗਿਆ ਸੀ ਪਰ ਤੁਸੀਂ ਹਿੰਮਤ ਕੀਤੀ ਤੁਹਾਡੀ ਫੌਜ ਨੇ ਅੱਗੇ ਹੋ ਕੇ ਲੜਾਈ ਲੜੀ ਤੇ ਭਜਾ ਲਿਆ ਹੁਣ ਪਹਿਲੀ ਤਰੀਕ ਨੂੰ ਅਸੀਂ ਇੱਕ ਮੋਗੇ ਕਾਨਫਰੰਸ ਕਰ ਰਹੇ ਆ ਪੰਜਾਬੀਆਂ ਦੀ ਫਤਿਹ ਦੀ ਰੈਲੀ ਹੈ ਉਹਦੇ ਜਰੂਰ ਹਿੱਸਾ ਦਿਓ ਤੇ ਉਸ ਮੋਗੇ ਰੈਲੀ ਦੱਸਾਂਗੇ ਕਿ ਅਗਲੇ ਡੇਢ ਸਾਲ ਦੇ ਅੰਦਰ ਕਿਵੇਂ ਇੰਨਾ ਕਾਂਗਰਸੀਆਂ ਨੂੰ ਤੇ ਝਾੜੂ ਵਾਲਿਆਂ ਨੇ ਪੰਜਾਬ 'ਚ ਭਜਾਵਾਂਗੇ ਦੇ ਜੇ ਬਚਣਾ ਪੰਜਾਬ ਨੇ ਸਿੱਧੀ ਗੱਲ ਮਤਲਬ ਦੱਸਣਾ ਚਾਹਣਾ ਸਾਡਾ ਤਾਂ ਘਰ ਹੈ ਕਾਂਗਰਸੀਆਂ ਦਾ ਘਰ ਨਹੀਂ ਹੈ ਉਹਨਾਂ ਨੂੰ ਹੁਕਮ ਆਉਂਦੇ ਹੈ ਦਿੱਲੀੋਂ ਬੀਜੇਪੀ ਦਾ ਘਰ ਨਹੀਂ ਹੈ ਝਾੜੂ ਵਾਲਿਆਂ ਦੇ ਪੰਜਾਬ ਕਰਨੀਆਂ ਉਹਨਾਂ ਵਾਸਤੇ ਆ ਗੈਸਟ ਹਾਊਸ ਹੈ ਜਦੋਂ ਆਉਂਦੇ ਸੈਰ ਕਰਨ ਵਾਸਤੇ ਅਕਾਲੀ ਦਲ ਵਾਸਤੇ ਇਹ ਕਰ ਰਿਹਾ ਸਾਡੇ ਵਾਸਤੇ ਇਹ ਜਾਨ ਹੈ ਪੰਜਾਬ ਦੇ ਲੋਕ ਵਾਸਤੇ ਅਸੀਂ ਮਰ ਵੀ ਸਕਦੇ ਆਂ ਕੁਝ ਵੀ ਕਰ ਸਕਦੇ ਆਂ ਤਾਂ ਹੀਓ ਤੁਸੀਂ ਦੇਖਿਆ ਜਦੋਂ ਜਦੋਂ ਅਕਾਲੀ ਦਰਦੀ ਸਰਕਾਰ ਆਉਂਦੀ ਹੈ ਉਦੋਂ ਹੀ ਤਰੱਕੀ ਹੁੰਦੀ ਹੈ ਉਦੋਂ ਹੀ ਦੇਖੋ ਸੇਵਾ ਕੇਂਦਰ ਤੋਂ ਲੈ ਕੇ ਸਾਂਝ ਕੇਂਦਰ ਤੋਂ ਲੈ ਕੇ ਸਕੂਲਾਂ ਤੋਂ ਲੈ ਕੇ ਕਾਲਜ ਤੋਂ ਲੈ ਕੇ ਐਮਸ ਤੋਂ ਲੈ ਕੇ ਕਿੰਨੀਆਂ ਕਿੰਨੀਆਂ ਚੀਜ਼ਾਂ ਬਣੀਆਂ ਸਾਰੀਆਂ ਹੀ ਅਕਾਲੀ ਦਲ ਦੇ ਇੱਕ ਵੀ ਨਿਸ਼ਾਨੀ ਮੈਂ ਕਹਿੰਨਾ ਤੁਸੀਂ ਘਰੇ ਚੱਲ ਜਾਓ ਇੱਕ ਵੀ ਨਿਸ਼ਾਨੀ ਤੁਹਾਨੂੰ ਝਾੜੂ ਵਾਲੇ ਦੀ ਜਾਂ ਕਾਂਗਰਸ ਦੀ ਨਹੀਂ ਮਿਲੂਗੀ ਪਿਛਲੇ 40 ਸਾਲ ਦਾ ਇਤਿਹਾਸ ਦੇਖ ਲਓ ਜੋ ਕੁਝ ਵੀ ਬਣਿਆ ਥੋਡੀ ਆਪਣੀ ਪਾਰਟੀ ਨੇ ਬਣਾਇਆ ਕਿਉਂਕਿ ਸਾਡਾ ਆਕਰ ਹੈ ਦੋ ਤਿੰਨ ਗੱਲਾਂ ਮੈਂ ਹੋਰ ਕਹਿਣਾ ਚਾਹੂੰਗਾ ਅੱਜ ਜਦੋਂ ਦੇ ਝਾੜੂ ਵਾਲੇ ਆਏ ਐ ਆਪਣੇ ਨੌਜਵਾਨ ਬੱਚਿਆਂ ਨੇ ਨਾ ਨਾ ਬੜਾ ਧੱਕਾ ਕੀਤਾ ਝਾੜੂ ਵਾਲੇ ਨੇ ਪਹਿਲੇ ਕੀ ਹੁੰਦਾ ਸੀ ਸਰਕਾਰੀ ਨੌਕਰੀਆਂ ਇਕੱਲੇ ਪੰਜਾਬੀਆਂ ਵਾਸਤੇ ਹੁੰਦੀਆਂ ਸੀ ਬਾਦਲ ਸਾਹਮਣੇ ਸੀ ਕਾਨੂੰਨ ਬਣਾਇਆ ਸੀ ਆ ਝਾੜੂ ਵਾਲੇ ਨੇ ਆ ਕੇ ਬਦਲ ਦਿੱਤਾ ਹੁਣ ਕੋਈ ਮਰਜ਼ੀ ਲੈ ਸਕਦਾ ਤੁਸੀਂ ਹੈਰਾਨ ਰਹਿ ਜਾਓਗੇ ਮੈਂ ਰਿਕਾਰਡ ਕਢਾਇਆ ਕੋਈ 25 30 ਹਜ਼ਾਰ ਨੌਕਰੀਆਂ ਜਿਹੜੀਆਂ ਦਿੱਤੀਆਂ ਅੱਧੇ ਨੌਜਵਾਨ ਕੋਈ ਯੂਪੀ ਤੋਂ ਆਏ ਕੋਈ ਰਾਜਸਥਾਨ ਤੋਂ ਆਏ ਕੋਈ ਹਰਿਆਣੇ ਤੋਂ ਆਏ ਕੋਡੀਆਂ ਨੌਕਰੀਆਂ ਬਾਹਰ ਦੇਤੀਆਂ ਕਿਉਂਕਿ ਝਾੜੂ ਵਾਲੇ ਬਾਹਰ ਇਲੈਕਸ਼ਨ ਲੜਨਾ ਚਾਹੁੰਦੇ ਆ ਮੈਂ ਵਾਦਾ ਕਰਦਾ ਹਾਂ ਔਨਸਰ ਫਿਰ ਤੋਂ ਕਾਨੂੰਨ ਬਦਲ ਕੇ ਲਿਆਂਦਾ ਜਾਊਗਾ ਕਿ ਪੰਜਾਬ ਸਰਕਾਰ ਦੀਆਂ ਨੌਕਰੀਆਂ ਕੱਲੇ ਪੰਜਾਬੀਆਂ ਵਾਸਤੇ ਆ ਇੱਕ ਵੀ ਨੌਕਰੀ ਕਿਸੇ ਬਾਹਰ ਨਹੀਂ ਆ ਦੂਜੀ ਗੱਲ ਆਪਣੇ ਪੰਜਾਬ ਦੇ ਲੋਕ ਜੇ ਹਿਮਾਚਲ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਰਾਜਸਥਾਨ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਉਤਰਾੰਚਲ 'ਚ ਜ਼ਮੀਨ ਲੈਣਾ ਚਾਹ ਨਹੀਂ ਨਾ ਸਕਦੇ ਇੱਕ ਦੇਸ਼ ਵਿੱਚ ਦੋ ਕਾਨੂੰ ਫਿਰ ਆਪਾਂ ਕਿਹਾ ਦਈਏ ਜ਼ਮੀਨ ਆਪਾਂ ਉਹਨਾਂ ਨੂੰ ਆਹ ਜ਼ਮੀਨ ਪੰਜਾਬ ਦੀ ਖੇਤੀ ਵਾਸਤੇ ਕੱਲੇ ਪੰਜਾਬੀਆਂ ਦੀ ਹੈ ਆਪਣੀ ਹੈ ਇਹਨਾਂ ਨੂੰ ਨਹੀਂ ਇੱਥੇ ਵੰਡ ਦੇਣਾ ਆਹ ਥੋੜੀ ਦੂਜਾ ਵਾਦਾ ਕਰਨਾ ਹੈ ਤੀਜੀ ਗੱਲ ਜਿੰਦੀ ਵੀ ਇੰਡਸਟਰੀ ਲੈ ਕੇ ਆਵਾਂਗੇ ਇੰਡਸਟਰੀ ਦੇ ਵਗੈਰਾ ਆਪਣਾ ਗੁਜ਼ਾਰਾ ਨਹੀਂ ਇੰਡਸਟਰੀ ਲਿਆਉਣ ਵਾਸਤੇ ਸਾਨੂੰ ਇਨਸੈਂਟਿਵ ਦੇਣੇ ਪੈਂਦੇ ਐ ਇਨਸੈਂਟਿਵ ਰਾਜ ਕੇ ਦੇਵਾਂਗੇ ਪਰ ਕੰਡੀਸ਼ਨ ਲਾਵਾਂਗੇ ਕਿ ਘੱਟ ਤੋਂ ਘੱਟ 80% ਕੋਈ ਵੀ ਪ੍ਰਾਈਵੇਟ ਸੈਕਟਰ ਇੱਥੇ ਆਊਗਾ ਜਿਹੜਾ ਇਨਸੈਂਟਿਵ ਲਊਗਾ 80% ਨੌਕਰੀਆਂ ਆਪਣੇ ਪੰਜਾਬ ਦੇ ਮੁੰਡਿਆਂ ਨੂੰ ਮਿਲੀਆਂ ਚਾਹੀਦੀਆਂ ਮੈਨੂੰ ਅੱਜ ਸਹੀ ਮੈਨੇ ਤੇ ਅੱਜ ਯਾਰ ਦਿਲ ਖੁਸ਼ ਕਰਤਾ ਤੁਸੀਂ ਤੁਹਾਡੇ ਜੋਸ਼ ਨੂੰ ਦੇਖ ਕੇ ਤੁਹਾਡੇ ਕੱਠ ਨੂੰ ਦੇਖ ਕੇ ਮੈਂ ਕਹਿੰਦਾ ਜਿਹੜਾ ਨਵਾਂ ਚੁੱਲਾ ਦਲ ਬਣਿਆ ਹੈ ਤੁਹਾਨੂੰ ਪਤਾ ਨਵਾਂ ਚੁੱਲਾ ਦਲ ਜਿਹਨੂੰ ਮੁਫਤ ਗੈਸ ਮਿਲਦੀ ਹੈ ਸੈਂਟਰ ਤੋਂ ਏਜੰਸੀਆਂ ਤੋਂ ਅੱਗ ਲਾਉਣ ਵਾਸਤੇ ਪੰਜਾਬ ਨੂੰ ਜੀ ਆ ਵੀਡੀਓ ਤੁਸੀਂ ਵੇਖੀਏ ਸੁਖਬੀਰ ਬੱਦਲ ਨੇ ਇੱਥੇ ਜਵਾਬ ਦਿੱਤਾ ਹੈ ਭਗਵਤਮਾਨ ਦੀਆਂ ਗੱਲਾਂ ਦਾ ਇੱਥੇ ਭਗਵਤਮਾਨ ਨੇ ਜਿਹੜੀਆਂ ਗੱਲਾਂ ਕੀਤੀਆਂ ਸਨ ਕਿ ਅਕਾਲੀ ਦਲ ਨੇ ਕਦੇ ਕੋਈ ਕੰਮ ਨਹੀਂ ਕੀਤਾ ਤੇ ਉਹਦੇ ਜਵਾਬ ਵਿੱਚ ਬਹੁਤ ਐਮ ਕਿਸਮ ਦੀਆਂ ਗੱਲਾਂ ਇਹਨਾਂ ਨੇ ਕੀਤੀਆਂ ਇਹਨਾਂ ਨੇ ਕਿਹਾ ਕਿ ਅਕਾਲੀ ਦਲ ਨੇ ਹਮੇਸ਼ਾ ਹੀ ਜਿਹੜੇ ਦਾਅਵੇ ਕੀਤੇ ਨੇ ਉਹਨਾਂ ਤੇ ਹਮੇਸ਼ਾ ਪੂਰਾ ਉਤਰੀ ਜਿਹੜਾ ਵੀ ਵਾਦਾ ਕੀਤਾ ਗਿਆ ਉਹਨੂੰ ਪੂਰਾ ਕੀਤਾ ਗਿਆ ਤੇ ਇੱਥੇ ਇਹਨਾਂ ਨੇ ਕਿਹਾ ਕਿ ਪੰਜਾਬੀਆਂ ਦੀ ਜਿਹੜੀ ਪਾਰਟੀ ਹੈ ਭਗਵਤ ਮਾਨ ਉਹਨੂੰ ਮਗਾਣਾ ਚਾਹੀਦਾ ਚਾਹੁੰਦਾ ਹੈ ਠੀਕ ਹੈ ਕਿਉਂਕਿ ਆ ਬਥੇ ਭਗਵਤ ਮਾਨ ਦੇ ਵਿੱਚ ਕੁਝ ਜਿਹੜੇ ਕੰਮ ਨੇ ਨਾ ਉਹ ਲਾਈਕ ਠੀਕ ਹੈ ਡਾਊਟ ਕ੍ਰੀਏਟ ਕਰ ਦੇਣਾ ਇੱਥੇ ਜੰਜ ਭਗਵਤ ਮਾਨ ਲੈ ਕੇ ਆਇਆ ਆ ਉਹ ਜਿਹੜੀ ਹੈ ਨਾ ਲੈਂਡ ਪੂਲਿੰਗ ਸਕੀਮ ਠੀਕ ਹੈ ਉੱਥੋਂ ਵੀ ਇੱਕ ਲੱਗਦਾ ਹੈ ਕਿ ਭਗਵਤ ਮਾਨ ਵੀ ਜਿਹੜਾ ਨਾ ਇਹੋ ਜੇ ਕੰਮ ਕਰਦਾ ਹੈ ਕਿ ਪੰਜਾਬ ਦੇ ਲੋਕਾਂ ਦੇ ਨਾਲ ਅਨਿਆਏ ਹੁੰਦਾ ਨਜ਼ਰ ਆਉਂਦਾ ਠੀਕ ਹੈ ਤੇ ਇੱਥੇ ਇਹਨਾਂ ਨੇ ਕਿਹਾ ਕਿ ਕਾਂਗਰਸੀ ਜਿਹੜੇ ਨੇ ਆ ਕਹਿੰਦੇ ਨੇ ਕਿ ਅਕਾਲੀ ਦਲ ਨੇ ਬੇਅਦਬੀਆਂ ਕੀਤੀਆਂ ਨੇ ਉਹ ਕਾਂਗਰਸੀ ਜਿਨ੍ਹਾਂ ਨੇ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ ਸਿੱਖਾਂ ਦੇ ਚੜਾਈ ਕੀਤੀ ਠੀਕ ਹੈ 골ਡਨ ਟੈਂਪਲ ਤੇ ਅਟੈਕ ਕਰ ਦਿੱਤਾ ਜਿਨ੍ਹਾਂ ਨੇ ਤੇ ਉਹ ਬੇਅਦਵੀ ਦੀ ਗੱਲ ਕਰਦੇ ਪਏ ਨੇ ਤੇ ਲਾਈਕ ਇੱਥੇ ਉਹਰ ਉਹਨੇ ਕੰਜਰੀ ਵਾਲ ਦੀ ਗੱਲ ਕੀਤੀ ਆਮ ਆਦਮੀ ਪਾਰਟੀ ਦੀ ਝਾੜੂ ਵਾਲਿਆਂ ਦੀ ਗੱਲ ਕੀਤੀ ਹੈ ਕਿ 1000 ਕਰੋੜ ਰੁਪਈਆ ਜਿਹੜਾ ਇਸ਼ਤਿਹਾਰਾਂ ਤੇ ਲੱਗਦਾ ਪਿਆ ਉਹ ਵੀ ਪੰਜਾਬ ਦੇ ਲੋਕਾਂ ਦਾ ਤੇ ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਹੈ ਆ ਇਸਤੇਮਾਲ ਕਰਕੇ ਪੂਰੇ ਤੋਂ ਪੂਰੇ ਇੰਡੀਆ ਦੇ ਵਿੱਚ ਇਸ਼ਤਿਹਾਰ ਲਾਏ ਜਾਂਦੇ ਨੇ ਤੇ ਅੱਜਿੱਥੇ ਵੀ ਜਾਂਦੇ ਨੇ ਵੱਡੇ ਵੱਡੇ ਜਿਹੜੇ ਸਿਕਿਉਰਟੀ ਦੇ ਅਰ ਠੀਕ ਹੈ ਟੋਲੇ ਨੇ ਇਹਨਾਂ ਦੇ ਨਾਲ ਜਾਂਦੇ ਨੇ ਤੇ ਕਿੱਡੇ ਵੱਡੇ ਵੱਡੇ ਖਰਚੇ ਕਰਦੇ ਨੇ ਤੇ ਇਹ ਸਾਰੇ ਦੇ ਸਾਰੇ ਖਰਚੇ ਪੰਜਾਬੀਆਂ ਦੇ ਖਾਤੇ ਦੇ ਵਿੱਚ ਜਾਂਦੇ ਨੇ ਠੀਕ ਹੈ ਤੇ ਇੱਥੇ ਇਹਨਾਂ ਨੇ ਇਸ ਚੀਜ਼ ਤੇ ਕ੍ਰਿਟੀਸਾਈਜ਼ ਕੀਤਾ ਕਿ ਲਾਈਕ ਤੁਸੀਂ ਐਡੇ ਹੀ ਵਧੀਆ ਹੋ ਤਾਂ ਫਿਰ ਆਓ ਇਹ ਖਰਚੇ ਨਾ ਕਰੋ ਆਪਣੇ ਖਰਚੇ ਘਟਾਓ ਠੀਕ ਹੈ ਗੱਲ ਤੇ ਕਿਤੇ ਨਾ ਕਿਤੇ ਇਹਨਾਂ ਦੀ درست ਤੇ ਠੀਕ ਹੈ ਨਾਲ ਇਹਨਾਂ ਨੇ ਟਿਊਬਵੈਲਾਂ ਦੀ ਗਾਇਤ ਕੀਤੀ ਭਗਵਤ ਮਾਨ ਨੇ ਵੀ ਆਪਣੀ ਤਕਰੀਰ ਦੇ ਵਿੱਚ ਗੱਲਾਂ ਕੀਤੀਆਂ ਤਾਂ ਟਿਊਬਵੈਲ ਦੇ حوالے ਤੋਂ ਅਨਰ ਕੀ ਆ ਕਿ ਟੂਲ ਦੇ ਕਨੈਕਸ਼ਨ ਸਭ ਤੋਂ ਵੱਧ ਜਿਹੜੇ ਨੇ ਅਕਾਲੀ ਦਲ ਨੇ ਲਵਾ ਕੇ ਦਿੱਤੇ ਨੇ ਤੇ ਹੁਣ ਵੀ ਜਿਹਦੇ ਜਿਹਦੇ ਕਨੈਕਸ਼ਨ ਰਹਿ ਗਏ ਨੇ ਅਸੀਂ ਉਹਦੇ ਕਨੈਕਸ਼ਨ ਲਾਵਾਂਗੇ ਨਾਲ ਇਹਨਾਂ ਨੇ ਬਹੁਤ ਐਮ ਕਿਸਮ ਦੀ ਲੈ ਕੇ ਆ ਕਿ ਇੱਥੇ ਜਿਹੜੀ ਠੀਕ ਹੈ এডੂਕੇਸ਼ਨ ਨੂੰ ਫ੍ਰੀ ਕਰਾਂਗੇ ਤੇ ਉਹ ਜਿਹੜੇ ਕੋਈ ਕੰਮ ਰਹਿ ਗਿਆ ਨਾ ਹੋਣ ਵਾਲਾ ਉਹ ਵੀ ਕਰਾਂਗੇ ਠੀਕ ਹੈ ਤੇ ਲਾਈਕ ਤੁਸੀਂ ਕੀ ਕਹੋਗੇ ਇਹਨਾਂ ਦੀਆਂ ਗੱਲਾਂ ਤੋਂ ਤੁਸੀਂ ਕਿੰਨੇ ਸਹਿਮਤ ਹੋ ਤੇ ਤੁਸੀਂ ਭਗਵਤ ਮਾਨ ਨਾਲ ਐਗਰੀ ਕਰਦੇ ਹੋ ਜਾਂ ਸੁਖਬੀਰ ਬੱਦਲ ਦੇ ਨਾਲ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਆਪਣਾ ਪੁਆਇੰਟ ਆਫ ਊ ਹੋ ਲਾਜ਼ਮੀ ਕਮੈਂਟ ਸੈਕਸ਼ਨ ਚ ਦੱਸੋ ਆਪਣਾ ਖਿਆਲ ਰੱਖੋ ਆਪਣੇ ਚੈਨਲ ਦਾ ਵੀ ਤੁਹਾਡੇ ਫਿਰ ਮੁਲਾਕਾਤ ਹੁੰਦੀ ਸੱਚੇ ਕਾਜ